ਮਰ ਜਾਣਾ ਮਾਰ ਜਾਣਾ ਆਮ ਗੱਲਾਂ ਨੇ, ਹਰ ਜਾਣਾ ਹਾਰ ਜਾਣਾ ਆਮ ਗੱਲਾਂ ਨੇ। ਮੱਥੇ ਖਾਸ ਹੀ ਮੁਸੀਬਤਾਂ ਨਾਲ ਡਾਹੁੰਦੇ ਹੁੰਦੇ ਆ, ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ, ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਸਰਕਾਰਾਂ ਨੂੰ ਹਿਲਾਉਣ ਵਾਲੇ ਯੋਧਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਰਿਆਂ ਤੋਂ ਛੋਟਾ, ਮੈਂ ਕੋਈ ਜ਼ਿਆਦਾ ਸੋਝੀ ਨਹੀਂ ਰੱਖਦਾ ਤੁਹਾਨੂੰ ਅਕਲ ਦੇ ਸਕਾਂ, ਤੁਹਾਨੂੰ ਕੋਈ ਮੱਤ ਦੇ ਸਕਾਂ, ਪਰ ਮੈਂ ਇੱਕ ਦੋ ਚੜ੍ਹਦੀ ਕਲਾ ਦੀਆਂ ਗੱਲਾਂ ਤੁਹਾਨੂੰ ਜ਼ਰੂਰ ਦੱਸਣੀਆਂ ਚਾਹੁੰਦਾ। ਮੈਂ ਪਿਛਲੀ ਰਾਤ ਦਸ ਕੁ ਵਜੇ ਕੈਨੇਡਾ ਤੋਂ ਇੱਥੇ ਉਤਰਿਆ। ਜੋ ਮੈਂ ਪਰਦੇਸੀਆਂ ਦੀਆਂ ਕੁਝ ਭਾਵਨਾਵਾਂ ਤੁਹਾਨੂੰ ਜ਼ਰੂਰ ਦੱਸਣੀਆਂ ਚਾਹੁੰਦਾ ਵੀ ਇਹ ਸੰਘਰਸ਼ ਹੁਣ ਇਕੱਲੇ ਪੰਜਾਬ ਦਾ ਨਹੀਂ, ਇਕੱਲੇ ਹਰਿਆਣੇ ਦਾ ਨਹੀਂ, ਉਸ ਤੋਂ ਬਾਅਦ ਸਾਰੇ ਭਾਰਤ ਦਾ ਹੋਇਆ ਤੇ ਹੁਣ ਇਹ ਸਾਰੀ ਦੁਨੀਆ ਦੇ ਕਿਸਾਨ ਦਾ ਹੋ ਚੁੱਕਿਆ। ਸਾਡੇ ਪ੍ਰਦੇਸਾਂ 'ਚ ਬੈਠੇ ਭਰਾਵਾਂ ਦਾ ਵੀ ਲੂੰ ਲੂੰ ਤੜਫ ਰਿਹਾ ਤੁਹਾਡੇ ਲਈ। ਜਿੰਨਾ ਜੋਸ਼ ਜਨੂਨ ਇੱਥੇ ਆ, ਓਨਾ ਹੀ ਜੋਸ਼ ਜਨੂਨ ਪਰਦੇਸੀ ਲੋਕਾਂ 'ਚ ਆ। ਹਰ ਸ਼ਹਿਰ ਦੀ ਸੜਕ ਤੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਬੰਦਾ ਹੁਣ ਤੁਹਾਨੂੰ ਉੱਥੇ ਖੜਾ ਮਿਲਦਾ। ਇੱਥੇ ਨਾਲੋਂ ਕਈ ਗੁਣਾ ਠੰਡ ਜ਼ਿਆਦੇ ਪੈਂਦੀ ਆ। ਨਾਲੇ ਉੱਥੇ ਸਾਡੇ ਨਵੇਂ ਬੱਚੇ ਪੜ੍ਹੇ ਗਏ ਸਟੂਡੈਂਟ ਸੜਕਾਂ ਤੇ ਬੈਨਰ ਲੈ ਕੇ ਖੜੇ ਆ। ਉਹਨਾਂ ਚੀਜ਼ਾਂ ਕਰਕੇ ਹੀ ਗੌਰਮੈਂਟਾਂ ਤੇ ਦਬਾਅ ਬਣ ਰਿਹਾ। ਵੱਡੇ ਵੱਡੇ ਮੁਲਕਾਂ ਦੇ ਪ੍ਰਧਾਨ ਮੰਤਰੀ ਇਹ ਅੰਨੀ ਬੋਲੀ ਸਰਕਾਰ ਨੂੰ, ਗੂੰਗੀ ਸਰਕਾਰ ਨੂੰ ਅਨਾਉਂਸ ਕਰ ਰਹੇ ਆ ਵੀ ਇਹਨਾਂ ਦੀ ਗੱਲ ਸੁਣੋ ਮਿੱਟੀ ਦੇ ਪੁੱਤਾਂ ਦੀ। ਤਾਂ ਪਰਦੇਸੀਆਂ ਨੇ ਜਿੱਥੇ ਯੋਗਦਾਨ ਪਾਇਆ, ਉੱਥੇ ਫਾਈਨੈਂਸ਼ੀਅਲੀ ਪੱਖ ਤੋਂ ਵੀ ਦਿਲ ਵੱਡੇ ਕਰਕੇ ਸਾਨੂੰ ਤੋਰਦੇ ਨੇ, ਹੌਸਲਾ ਦੇ ਕੇ ਤੋਰਦੇ ਨੇ। ਤੁਸੀਂ ਦੱਸੋ ਸਹੀ, ਹੁਕਮ ਕਰੋ ਕਿਸੇ ਗੱਲ ਦਾ, ਪ੍ਰਦੇਸੀ ਭਾਈਚਾਰਾ ਤੁਹਾਡੇ ਨਾਲ ਖੜਾ। ਹੁਣ ਅਗਲੀ ਗੱਲ ਜਿਹੜੀ ਮੈਂ ਇੱਕ ਬਹੁਤ ਨਿਮਾਣਾ ਹੁਣ ਕੇ ਬਣ ਕੇ ਬੇਨਤੀ ਕਰਨੀ ਚਾਹੁੰਦਾ, ਹੁਣ ਤੱਕ ਜਿਹੜਾ ਮੀਡੀਆ ਦਾ ਰੋਲ ਰਿਹਾ, ਨੈਸ਼ਨਲ ਮੀਡੀਆ ਤੋਂ ਨਾ ਸਾਨੂੰ ਕੋਈ ਬਹੁਤੀ ਆਸ ਸੀ ਤੇ ਨਾ ਹੈ। ਖੇਤਰੀ ਮੀਡੀਆ ਦਾ ਜਿਹੜਾ ਰੋਲ ਰਿਹਾ ਹੁਣ ਤੱਕ ਬੜਾ ਸਾਰਥਕ, ਸਾਡੀਆਂ ਗੱਲਾਂ ਨੂੰ ਘਰ ਘਰ ਤੱਕ ਪਹੁੰਚਾਉਣ ਵਾਲਾ ਰਿਹਾ। ਪਰ ਮੇਰੀ ਮਿੰਨਤ ਆ ਵੀਰ ਬਣ ਕੇ, ਪਿਛਲੇ ਕੁਝ ਦਿਨਾਂ ਤੋਂ ਜਿਹੜੇ ਕੈਪਸ਼ਨ ਨੇ ਨਾ, ਉਹ ਥੋੜੇ ਜਿਹੇ ਜ਼ਿਆਦੇ ਤੱਤੇ ਠੰਡੇ ਮਿਲ ਰਹੇ ਨੇ ਦੇਖਣ ਨੂੰ। ਮੈਂ ਤੁਹਾਨੂੰ ਹੁਕਮ ਨਹੀਂ ਦੇ ਰਿਹਾ ਕੋਈ, ਮੈਂ ਤਾਂ ਮਿੰਨਤੀ ਕਰ ਰਿਹਾ ਵੀਰ ਬਣ ਕੇ, ਨਿੱਕੀਆਂ ਗੱਲਾਂ ਨੂੰ ਥੋੜਾ ਜਿਹਾ ਇਗਨੋਰ ਕਰ ਦਿਆ ਕਰੀਏ ਆਪਾਂ। ਉਹੇ ਜਿਹੀਆਂ ਗੱਲਾਂ ਆਗੂਆਂ ਨੂੰ ਜਾਂ ਜਿਹੜੇ ਆਮ ਲੋਕ ਆਪਾਂ ਸਾਰੇ ਇੱਥੇ ਵਿਚਰ ਰਹੇ ਹਾਂ ਉਹਨਾਂ ਨੂੰ ਨਾ ਪੁੱਛੀਏ, ਜਿਹਦੇ ਨਾਲ ਆਪਾਂ ਕਿਸੇ ਪਾਸੇ ਦਫਾੜ ਵੱਲ ਨੂੰ ਜਾਈਏ। ਹੁਣ ਆਪਾਂ ਨੂੰ ਜਿਹੜੀ ਆਪਾਂ ਸਥਿਤੀ ਤੇ ਪਹੁੰਚ ਚੁੱਕੇ ਆ ਨਾ, ਜਿਸ ਸੰਘਰਸ਼ ਜਿਹੜੇ ਪੀਕ ਤੇ ਚਲਿਆ ਗਿਆ, ਇਹਦੇ 'ਚ ਜਥੇਬੰਦੀਆਂ ਦਾ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਸਾਨੂੰ ਪੰਜਾਬ ਤੋਂ ਲਾਮਬੰਦ ਕਰਕੇ ਲਿਆਂਦਾ। ਤਾਂ ਸਾਨੂੰ ਇਹਨਾਂ ਆਗੂਆਂ ਤੇ ਭਰੋਸਾ ਰੱਖਣ ਦੀ ਲੋੜ ਹੈ, ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੇ ਬਵਾਲ ਬਣਾਉਣ ਤੋਂ ਬਚਣ ਦੀ ਲੋੜ ਹੈ। ਸੋ ਮੇਰੇ ਵੀਰ ਬਣ ਕੇ ਹੁਣ ਸਬਰ ਸੰਤੋਖ ਰੱਖਣ ਦੀ ਲੋੜ ਹੈ। ਗੌਰਮੈਂਟ ਕੋਲੇ ਚਾਰੇ ਮੁੱਕ ਗਏ ਨੇ। ਜਿਹੜਾ ਕਹਿੰਦਾ ਦੁਨੀਆ ਕਹਿੰਦੀ ਸੀ ਇੱਥੇ ਗੋਲੀ ਚੱਲ ਜੂ, ਇੱਥੇ ਆਹ ਹੋ ਜੂ, ਇੰਟਰਨੈਸ਼ਨਲ ਪੱਧਰ ਤੇ ਇੰਨਾ ਦਬਾਅ ਬਣ ਚੁੱਕਿਆ ਸਰਕਾਰ ਤੇ, ਇਹ ਤਾਂ ਤੁਸੀਂ ਭੁੱਲ ਜੋ ਵੀ ਆਪਣੀ ਵਾਰ ਨਹੀਂ ਵੀ ਝਾਕ ਜਾਣਗੇ ਇਹ।
ਬਸ ਆਪਸ ਵਿੱਚ ਏਕਾ, ਸਬਰ, ਸੰਤੋਖ, ਆਗੂਆਂ ਤੇ ਭਰੋਸਾ ਬਣਾ ਕੇ ਰੱਖਣ ਦੀ ਲੋੜ ਆ ਮੇਰੇ ਭਰਾਵੋ। ਆਪਾਂ ਜਿੱਤ ਦੇ ਬਹੁਤ ਨੇੜੇ ਆ, ਜਿੱਤ ਦੀਆਂ ਬਰੂਹਾਂ ਤੇ ਬੈਠੇ ਆ। ਲਾਸਟ ਤੇ ਬਸ ਉਹ ਗਾਣਾ ਜਿਹੜਾ ਹੁਣ ਤੁਹਾਡਾ ਹੋ ਗਿਆ, ਉਹਦੀਆਂ ਦੋ ਲਾਈਨਾਂ ਬੋਲ ਕੇ ਮੈਂ ਸਮਾਪਤੀ ਕਰੂੰਗਾ। ਗਿੱਲ ਰੌਂਤਿਆ ਸਰਕਾਰਾਂ ਮੂਹਰੇ ਇਕੱਲੇ ਜਿਹੜੇ ਖੜੇ ਆ, ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜੜੇ ਆ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਬੋਲੇ ਸੋ ਨਿਹਾਲ, ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਹਰਿਆਣਾ ਦੀ ਹਰ ਵੱਡੀ ਪੰਜਾਬੀ ਖਬਰ ਦੇਖਣ ਲਈ ਸਾਡਾ channel News thirteen Punjab T V subscribe ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਲੇਟੈਸਟ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ।